ਚੋਣਾਂ ਦੀ ਗੱਲ ਕਰੀਏ ਤਾਂ ਕੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਕਾਲੀ ਦਲ ਇਕੱਲੇ ਚੋਣ ਮੈਦਾਨ ਦੇ ਵਿੱਚ ਨਿੱਤਰ ਰਿਹਾ ਕਿ ਕਿਸੇ ਦੇ ਨਾਲ ਕੋਈ ਗੱਠਜੋੜ ਦੀ ਸੰਭਾਵਨਾ ਹੈਗੀ ਵੀ ਹੋ ਸਕਦਾ ਹੈ ਅਲਾਇੰਸ ਹੋ ਜੇ ਬੀਜੇਪੀ ਦੇ ਨਾਲ?
ਖੈਰ, ਮੈਂ ਤਾਂ ਅਜੇ ਇਸ ਤੇ ਕੋਈ ਗੱਲ ਕਹਿ ਨਹੀਂ ਸਕਦਾ, ਕੋਈ ਅਜੇ ਸਾਡੇ ਵੱਲੋਂ ਕੋਈ ਗੱਲ ਹੈ ਨਹੀਂ, ਨਾ ਕੋਈ ਅਸੀਂ ਸੋਚਿਆ। ਸਾਡੇ ਪਹਿਲਾਂ ਹੀ ਆਲਰੇਡੀ ਬੀਐਸਪੀ ਨਾਲ ਚੱਲ ਰਿਹਾ। ਲੇਕਿਨ ਸਵਾਲ ਤਾਂ ਹੈ ਕਿ ਇਕੱਲਾ ਚੋਣਾਂ ਜਿੱਤਣੇ ਨਹੀਂ, ਪੰਜਾਬ ਦੇ ਇਸ਼ੂ ਵੀ ਨੇ।
ਦੋ ਹਜ਼ਾਰ ਚੌਵੀ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਤਮਾਮ ਸਿਆਸੀ ਪਾਰਟੀਆਂ ਦੇ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਉੱਥੇ ਹੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ ਖੇਤਰੀ ਪਾਰਟੀ ਹੈ, ਉਸ ਦੇ ਵੱਲੋਂ ਵੀ ਜਿਹੜਾ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਗਿਆ। ਅੱਜ ਕੋਰ ਕਮੇਟੀ ਦੀ ਅਹਿਮ ਮੀਟਿੰਗ ਸੱਦੀ ਗਈ। ਮੀਟਿੰਗ ਦੇ ਵਿੱਚ ਕਿਹੜੇ-ਕਿਹੜੇ ਹੋਰ ਏਜੰਡਿਆਂ ਤੇ ਗੱਲਬਾਤ ਹੋਈ ਹੈ, ਇਸ ਸੰਬੰਧੀ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਨੇ। ਭੂੰਦੜ ਸਾਹਿਬ, ਕੀ ਕੁਝ ਮੀਟਿੰਗ ਦੇ ਵਿੱਚ ਏਜੰਡੇ ਤੈਅ ਕੀਤੇ ਗਏ?
ਮੀਟਿੰਗ ਦੇ ਵਿੱਚ ਜੋ ਮੇਜਰ ਏਜੰਡਾ ਸੀ ਅੱਜ, ਉਹ ਤਾਂ ਪਹਿਲਾ ਤਾਂ ਏਜੰਡਾ ਇਹੀ ਹੈ ਕਿ ਪਾਰਲੀਮੈਂਟ ਦੇ ਜਿਹੜੀਆਂ ਚੋਣਾਂ ਨੇ ਉਹ ਨਜ਼ਦੀਕ ਆ ਗਈਆਂ, ਉਹਨਾਂ ਨੂੰ ਤਿਆਰੀ ਕਰਕੇ ਕਿਸ ਤਰ੍ਹਾਂ ਪ੍ਰੋਗਰਾਮ ਕੀਤਾ ਜਾਵੇ, ਸੋ ਉਹਦੇ ਵਾਸਤੇ ਪ੍ਰੋਗਰਾਮ ਲਿਖੇ ਗਏ ਨੇ। ਦੂਸਰਾ ਸਭ ਤੋਂ ਵੱਡਾ ਜੋ ਧਾਰਮਿਕ ਪ੍ਰੋਗਰਾਮ ਸੀ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਹੈ, ਉਹ ਦਸ ਜਨਵਰੀ ਤੋਂ ਸ਼ੁਰੂ ਕਰਕੇ ਅਨੰਦਪੁਰ ਸਾਹਿਬ ਤੋਂ ਜੋ ਉਹਨਾਂ ਦੀ ਯਾਤਰਾ ਸੀ ਨੰਦੇੜ ਸਾਹਿਬ ਤੱਕ ਦੀ, ਉਹਦੇ ਦਮਦਮਾ ਸਾਹਿਬ ਤੱਕ ਜੋ ਪੰਜਾਬ ਦੀ ਯਾਤਰਾ ਹੈ, ਉਹ ਸਾਰੀ ਤੇ ਨਗਰ ਕੀਰਤਨ ਬੜੇ ਜ਼ੋਰ ਨਾਲ, ਬਹੁਤ ਉਤਸ਼ਾਹ ਨਾਲ, ਜੋਸ਼ ਨਾਲ ਔਰ ਧਾਰਮਿਕ ਬਿਰਤੀ ਨਾਲ ਉਹ ਕੱਢਿਆ ਜਾਏਗਾ। ਉਹਦੇ ਵਾਸਤੇ ਦੂਸਰਾ ਤਿਆਰੀਆਂ ਹਨ ਕੀਤੀਆਂ ਨੇ ਸਾਰੀਆਂ। ਉਹਦੀਆਂ ਤਿਆਰੀਆਂ ਵਾਸਤੇ ਐਸਜੀਪੀਸੀ ਪ੍ਰਧਾਨ ਸਾਹਿਬ ਆਏ ਸੀ, ਉਹਨਾਂ ਨੇ ਪ੍ਰੋਗਰਾਮ ਲਿਖੇ ਨੇ। ਉਹ ਪ੍ਰੋਗਰਾਮਾਂ ਦੇ ਮੁਤਾਬਕ, ਕਿਉਂਕਿ ਅਕਾਲੀ ਦਲ ਜਿਹੜਾ ਹੈ ਹਮੇਸ਼ਾ ਧਾਰਮਿਕ ਤੌਰ ਤੇ ਸਾਰਾ ਸ਼ਾਮਲ ਰਹਿੰਦਾ। ਦੂਸਰਾ ਉਸ ਦੀਆਂ ਸਭ ਤੋਂ ਵੱਡੀਆਂ ਦਸ ਤੋਂ ਲੈ ਕੇ ਸਤਾਰਾਂ ਨੂੰ ਤਲਵੰਡੀ ਸਾਬੋ ਸਾਹਿਬ ਜਾਣਾ, ਉੱਥੇ ਜਿਹੜਾ ਹੈਗਾ ਪੰਦਰਾਂ ਨੂੰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੋਏਗਾ, ਸਤਾਰਾਂ ਨੂੰ ਭੋਗ ਪਏਗਾ, ਦੀਵਾਨ ਹੋਣਗੇ, ਕਥਾ ਕੀਰਤਨ ਹੋਏਗੀ ਤਿੰਨਾਂ ਦਿਨ। ਸੋ ਬਾਕੀ ਰਸਤੇ ਸਾਰੇ ਸੰਗਤਾਂ ਨੂੰ ਜੋ ਸਾਰਾ ਉਹ ਨਗਰ ਕੀਰਤਨ ਜਿਹੜਾ ਹੈ ਚੱਲੇਗਾ। ਇੱਕ ਤਾਂ ਮੇਜਰ ਇਹ ਹੈ, ਦੂਸਰਾ ਚੋਣਾਂ ਤੇ ਸੀ। ਇਹ ਦੋ ਪ੍ਰੋਗਰਾਮਾਂ ਤੇ ਜ਼ਿਆਦਾ ਅੱਜ ਡਿਸਕਸ।
ਚੋਣਾਂ ਦੀ ਗੱਲ ਕਰੀਏ ਤਾਂ ਕੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਅਕਾਲੀ ਦਲ ਇਕੱਲੇ ਚੋਣ ਮੈਦਾਨ ਦੇ ਵਿੱਚ ਨਿੱਤਰ ਰਿਹਾ ਕਿ ਕਿਸੇ ਦੇ ਨਾਲ ਕੋਈ ਗੱਠਜੋੜ ਦੀ ਸੰਭਾਵਨਾ ਹੈਗੀ?
ਦੇਖੋ, ਜੋ ਬੀਐਸਪੀ ਹੈ ਉਹ ਤੇ ਸਾਡਾ ਪਹਿਲਾਂ ਹੀ ਆਲਰੇਡੀ ਅਲਾਇੰਸ ਹੈ। ਬਾਕੀ ਜੋ ਸਾਡੇ ਨਾਲ ਸਾਡੇ ਖਿਆਲਾਂ ਦੀਆਂ ਪਾਰਟੀਆਂ ਹੋਣਗੀਆਂ, ਅਸੀਂ ਉਹਨਾਂ ਦੇ ਨਾਲ ਲੈ ਕੇ ਸਾਰਿਆਂ ਨੂੰ ਨਾਲ ਸ਼ਾਮਲ ਕਰਕੇ ਅਸੀਂ ਚੁਣਾਵ ਲੜਾਂਗੇ। ਸੋ ਉਸ ਵਾਸਤੇ ਸਾਡੀ ਸਾਰੀ ਤਿਆਰੀ ਜਾਰੀ ਹੈ, ਗੱਲਬਾਤ ਜਾਰੀ ਹੈ।
ਅੱਜ ਜਾਖੜ ਸਾਹਿਬ ਵੀ ਅਕਾਲੀ ਦਲ ਦੀ ਗੱਲ ਕਰਦੇ ਨਜ਼ਰ ਆਏ, ਕਹਿੰਦੇ ਬੜੇ ਪੁਰਾਣੀ ਪਾਰਟੀ ਆ, ਖੇਤਰੀ ਪਾਰਟੀ ਆ, ਇਹਦਾ ਮੁੜ ਤੋਂ ਸਟੈਂਡ ਹੋਣਾ ਬਹੁਤ ਜ਼ਰੂਰੀ ਆ। ਬੜੇ ਪੱਖ ਪੂਰਦੇ ਅਕਾਲੀ ਦਲ ਦਾ ਨਜ਼ਰ ਆਏ ਨੇ।
ਦੇਖੋ, ਜੋ ਅਕਾਲੀ ਦਲ ਨੇ ਪੰਜਾਬ ਵਾਸਤੇ ਕੀਤਾ ਉਹਦੇ ਵਾਸਤੇ ਉਹਨਾਂ ਨੇ ਕਿਹਾ, ਉਹਨਾਂ ਦੀ ਅੱਛੀ ਗੱਲ ਹੈਗੀ, ਲੇਕਿਨ ਜਿਹੜੀ ਕੋਈ ਗੱਲ ਜੇ ਕਹੋ ਤੁਸੀਂ
ਹਿੰਟ ਕਿਤੇ ਨਾ ਕਿਤੇ ਦਿੱਤੇ ਗਏ ਨੇ ਵੀ ਹੋ ਸਕਦਾ ਹੈ ਅਲਾਇੰਸ ਹੋ ਜੇ ਬੀਜੇਪੀ ਦੇ ਨਾਲ।
ਉਹ ਖੈਰ, ਮੈਂ ਤਾਂ ਅਜੇ ਇਸ ਤੇ ਕੋਈ ਗੱਲ ਕਹਿ ਨਹੀਂ ਸਕਦਾ, ਕੋਈ ਅਜੇ ਸਾਡੇ ਵੱਲੋਂ ਕੋਈ ਗੱਲ ਹੈ ਨਹੀਂ, ਨਾ ਕੋਈ ਅਸੀਂ ਸੋਚਿਆ। ਸਾਡੇ ਪਹਿਲਾਂ ਹੀ ਆਲਰੇਡੀ ਬੀਐਸਪੀ ਨਾਲ ਚੱਲ ਰਿਹਾ, ਸੋ ਹਮ ਖੈਰ
ਪਰ ਭੂੰਦੜ ਸਾਹਿਬ, ਤੁਸੀਂ ਬੜੇ ਸੀਨੀਅਰ ਲੀਡਰ ਹੋ, ਤੁਸੀਂ ਲੰਮੇ ਸਮੇਂ ਤੋਂ ਪਾਰਟੀ ਦੇ ਨਾਲ ਹੋ, ਤੁਹਾਡੀ ਪਰਸਨਲ ਰਾਏ ਕੀ ਹੈ ਕਿ ਹੋਣਾ ਚਾਹੀਦਾ, ਕਿਉਂਕਿ ਲੰਮਾ ਸਮਾਂ ਇਕੱਠੇ ਲੜਦੇ ਰਹੇ ਹੋ ਚੋਣਾਂ, ਤਾਂ ਹੋਣਾ ਚਾਹੀਦਾ ਗੱਠਜੋੜ ਕੇ ਨਹੀਂ?
ਨਹੀਂ, ਪਰਸਨਲ ਰਾਏ ਬੀਬਾ ਇਹੋ ਜਿਹੇ ਇਸ਼ੂ ਤੇ ਨਹੀਂ ਹੁੰਦੀ ਹੁੰਦੀ। ਇਹ ਰਾਏ ਪਾਰਟੀ ਦੀ ਹੁੰਦੀ ਹੈ ਤੇ ਸਟੇਟ ਦੇ ਭਲੇ ਵਾਸਤੇ ਹੁੰਦੀ ਹੈ। ਇਸ ਕਰਕੇ ਇਹ ਤਾਂ ਜੇ ਕੋਈ ਪਾਰਟੀ ਸਾਰੀ 'ਚ ਕੋਈ ਵਿਚਾਰ ਹੈ, ਲੇਕਿਨ ਅੱਜ ਦੀ ਘੜੀ ਕੋਈ ਨਾ ਪਾਰਟੀ 'ਚ ਵਿਚਾਰ ਹੈ, ਨਾ ਮੇਰੇ ਕੋਈ ਨਿੱਜੀ ਵਿਚਾਰ ਹੈ। ਇਸ ਕਰਕੇ ਕੋਈ ਮੈਨੂੰ
ਪਰ ਇੱਕ ਵਾਰ ਭੂੰਦੜ ਸਾਹਿਬ, ਜਦੋਂ ਜਲੰਧਰ ਦੀ ਜਿਮਨੀ ਚੋਣ ਹੁੰਦੀ, ਜਿਹੜਾ ਗ੍ਰਾਫ ਹੈ ਉਹ ਭਾਜਪਾ ਦਾ ਵੀ ਵਧਿਆ, ਅਕਾਲੀ ਦਲ ਦਾ ਵੀ ਵਧਿਆ, ਪਰ ਜੇਕਰ ਸ਼ਾਇਦ ਇਕੱਠੇ ਹੁੰਦੇ ਤਾਂ ਅੱਜ ਜਿਹੜਾ ਐਮਪੀ ਹੈ ਉਹ ਸੰਸਦ ਦੇ ਵਿੱਚ ਆਮ ਆਦਮੀ ਪਾਰਟੀ ਦਾ ਨਾ ਹੋ ਕੇ ਅਕਾਲੀ ਦਲ ਬੀਜੇਪੀ ਦਾ ਹੁੰਦਾ।
ਇਹ ਤਾਂ ਬੀਬਾ ਤੁਹਾਡੀ ਗੱਲ ਠੀਕ ਹੈਗੀ, ਲੇਕਿਨ ਸਵਾਲ ਤਾਂ ਹੈ ਕਿ ਇਕੱਲਾ ਚੋਣਾਂ ਜਿੱਤਣੇ ਨਹੀਂ, ਪੰਜਾਬ ਦੇ ਇਸ਼ੂ ਵੀ ਨੇ, ਘੱਟ ਗਿਣਤੀਆਂ ਦੇ ਮਸਲੇ ਨੇ, ਪੰਜਾਬ ਦੇ ਹੋਰ ਬੜੇ ਮਸਲੇ ਨੇ, ਜਿਵੇਂ ਬੰਦੀ ਸਿੱਖਾਂ ਦੀ ਰਿਹਾਈ ਦਾ ਮਸਲਾ ਹੈ, ਹੋਰ ਕਈ ਇਨਸਾਫ ਦੇ ਮਸਲੇ ਨੇ, ਚੰਡੀਗੜ੍ਹ ਦਾ ਹੈ, ਪਾਣੀਆਂ ਦਾ ਮਸਲਾ ਹੈ। ਸੋ ਕਿੰਨੇ ਹੀ ਮਸਲੇ ਨੇ ਪੰਜਾਬ ਦੇ, ਜਿੰਨਾ ਚਿਰ ਉਹਨਾਂ ਮਸਲਿਆਂ ਤੇ ਕੋਈ ਗੱਲ ਪੋਜ਼ੀਟਿਵ ਨਹੀਂ ਹੁੰਦੀ, ਓਨਾ ਚਿਰ ਇਕੱਲਾ ਚੋਣ ਜਿੱਤਣ ਵਾਸਤੇ ਤੁਸੀਂ ਇੱਕ ਸਮਝੌਤਾ ਕਰਦੇ ਹੋ, ਉਹਦਾ ਨੈਗੇਟਿਵ ਅਸਰ ਹੁੰਦਾ। ਇਸ ਕਰਕੇ ਉਹ ਜੋ ਜਿਸ ਵੇਲੇ ਉਸ ਵੇਲੇ ਉਹ ਸਮਝੌਤਾ ਹੋਇਆ ਸੀ, ਉਸ ਵੇਲੇ ਹਾਲਾਤ ਹੋਰ ਸੀ, ਬਲੂ ਸਟਾਰ ਹੋ ਕੇ ਹਟਿਆ ਸੀ, ਆਈਸੋਲੇਸ਼ਨ ਸੀ, ਬੀਜੇਪੀ ਵੀ ਵਿਰੋਧੀ ਪਾਰਟੀ ਸੀ, ਸੋ ਤਕਰੀਬਨ ਅਸੀਂ ਸਾਰੇ ਲੜ ਰਹੇ ਸੀ ਉਹਨਾਂ ਨਾਲ। ਸੋ ਅੱਜ ਹਾਲਾਤ ਹੋਰ ਨੇ, ਇਹਨਾਂ ਹਾਲਾਤਾਂ ਦਾ ਜੋ ਮੁਤਾਬਕ ਹੈ ਉਹਦੇ ਮੁਤਾਬਕ ਅੱਜ ਦੀ ਘੜੀ ਮੈਨੂੰ ਕੋਈ ਐਸੀ ਨਜ਼ਰ ਨਹੀਂ ਆਉਂਦੀ ਗੱਲ।
ਪਰ ਭੂੰਦੜ ਸਾਹਿਬ, ਜਿਹੜਾ ਇੰਡੀਆ ਅਲਾਇੰਸ ਹੈ ਇਹਨੂੰ ਕਿੱਦਾਂ ਦੇਖਦੇ ਹੋ?
ਇੰਡੀਆ ਅਲਾਇੰਸ ਦੇ ਵਿੱਚ ਦੇਖੋ, ਜੋ ਸਾਡੀਆਂ ਵਿਰੋਧੀ ਪਾਰਟੀਆਂ ਨੂੰ ਬੜੇ ਜ਼ੋਰ ਨਾਲ ਬੈਠੀਆਂ ਨੇ, ਉਹਨਾਂ ਨਾਲ ਤਾਂ ਕੋਈ ਸਾਡੀ ਗੱਲ ਹੋ ਹੀ ਨਹੀਂ ਸਕਦੀ, ਕੋਈ ਐਸੀ ਗੱਲ ਹੈ ਨਹੀਂ।
ਤਾਂ ਲੱਗਦਾ ਹੈ ਕਿ ਅਗਰ ਇੰਡੀਆ ਅਲਾਇੰਸ ਹੋ ਜਾਂਦਾ ਹੈ ਤਾਂ ਫਿਰ ਸ਼ਾਇਦ ਬੀਜੇਪੀ ਔਰ ਅਕਾਲੀ ਦਲ ਵੀ ਇਕੱਠੇ ਹੋ।
ਨਹੀਂ, ਕੋਈ ਜ਼ਰੂਰੀ ਨਹੀਂ। ਅਕਾਲੀ ਦਲ ਇੱਕ ਬੜੀ ਸ਼ਕਤੀਸ਼ਾਲੀ ਪਾਰਟੀ ਹੈ, ਬੜੀ ਪੁਰਾਣੀ ਕੁਰਬਾਨੀ ਵਾਲੀ ਪਾਰਟੀ ਹੈ। ਲੋਕਾਂ ਨੂੰ ਇਹ ਮਹਿਸੂਸ ਹੈ ਕਿ ਅਗਰ ਇਹ ਪਾਰਟੀ ਨਹੀਂ ਜਿਹੜੀ ਹੈ ਖੇਤਰੀ ਪਾਰਟੀ,
ਪਰ ਫਿਰ ਬਾਈ ਕਿਉਂ ਨਹੀਂ ਮਹਿਸੂਸ ਹੋਇਆ ਭੂੰਦੜ ਸਾਹਿਬ?
ਇਹ ਹਾਲਾਤ ਹੁੰਦੇ ਨੇ, ਕਿਸੇ ਵੇਲੇ ਕੋਈ ਪ੍ਰਚਾਰ ਤੇਜ਼ ਹੋ ਜਾਂਦਾ, ਜਦੋਂ ਲੋਕਾਂ ਦੀ ਫੇਰ ਸੋਚ ਬਦਲਦੀ ਰਹਿੰਦੀ ਹੈ ਸਮੇਂ ਨਾਲ, ਸਾਰੀ ਸੋਚ ਬਦਲਦੀ। ਤਾਂ ਕਿਸੇ ਵੇਲੇ ਕਾਂਗਰਸ ਐਡੀ ਵੱਡੀ ਤਾਕਤ ਸੀ, ਉਹ ਥੱਲੇ ਚਲੀ ਗਈ, ਕਿਸੇ ਵੇਲੇ ਬੀਜੇਪੀ ਕੱਖ ਨਹੀਂ ਸੀ, ਉੱਪਰ ਆ ਗਈ, ਕਿਸੇ ਵੇਲੇ ਕਮਿਊਨਿਸਟ ਪਾਰਟੀਆਂ ਬੜੀਆਂ ਤਕੜੀਆਂ ਹੁੰਦੀਆਂ ਸੀ, ਉਹਨਾਂ ਦੇ ਹਾਲਾਤ ਬਦਲ ਗਏ। ਇਹ ਤਾਂ ਹਾਲਾਤ ਦੇਸ਼ ਦੇ ਵਿੱਚ ਡੈਮੋਕ੍ਰੇਸੀ ਪਾਰਟੀਆਂ ਦੇ ਬਦਲਦੇ ਰਹਿੰਦੇ ਨੇ, ਲੇਕਿਨ ਅਕਾਲੀ ਪਾਰਟੀ ਇੱਕ ਜਿਹੜੀ ਸਮੇਂ ਅਨੁਸਾਰ ਪਾਰਟੀ ਨੇ, ਇੱਕ ਪਾਰਟੀ ਲੋਕਾਂ ਦੀਆਂ ਭਾਵਨਾਵਾਂ ਮੁਤਾਬਕ, ਜਿਹੜੀ ਮਿਨੋਰਟੀ ਸੀ ਉਹ ਉਹਦੇ ਵਾਸਤੇ, ਸਿੱਖ ਧਰਮ ਵਾਸਤੇ, ਪੰਜਾਬੀਆਂ ਵਾਸਤੇ ਤੇ ਪੰਜਾਬ ਦੇ ਭਲੇ ਵਾਸਤੇ, ਜਿਹੜਾ ਬੜਾ ਸ਼ਕਤੀਸ਼ਾਲੀ ਸੂਬਾ ਸੀ ਉਹਦੇ ਭਲੇ ਵਾਸਤੇ ਇਹ ਤੇ ਇਹਨਾਂ ਦੇ ਮਸਲਿਆਂ ਵਾਸਤੇ ਜਿਹੜੀ ਪਾਰਟੀ ਹੈ ਇਹ ਖੜੀ ਹੋਈ ਸੀ। ਇਸ ਕਰਕੇ ਉਹ ਮਸਲਿਆਂ ਤੇ ਅਸੀਂ ਸਦਾ ਲੜਦੇ ਆ ਰਹੇ ਹਾਂ ਤੇ ਸਦਾ ਲੜਦੇ ਰਹਾਂਗੇ। ਉਹਦੇ ਤੇ ਅਸੀਂ ਮਸਲਿਆਂ ਨੂੰ ਛੱਡ ਕੇ ਕੋਈ ਸਮਝੌਤਾ ਐਸਾ ਕਿਸੇ ਨਾਲ ਵੀ ਨਹੀਂ ਕਰ ਸਕਦੇ।
ਭੂੰਦੜ ਸਾਹਿਬ, ਆਖਰੀ ਸਵਾਲ, ਜਿਹੜੇ ਰਾਜੋਆਣਾ ਦੇ ਵੱਲੋਂ ਅਮਿਤ ਸ਼ਾਹ ਹੋਰਾਂ ਨੂੰ ਚਿੱਠੀ ਲਿਖੀ ਗਈ ਹੈ ਗ੍ਰਹਿ ਮੰਤਰੀ ਨੂੰ, ਉਹ ਕਿਵੇਂ ਦੇਖਦੇ?
ਬਹੁਤ ਅੱਛੀ ਚਿੱਠੀ ਲਿਖੀ ਉਹਨਾਂ ਨੇ, ਲਫ਼ਜ਼ ਲਫ਼ਜ਼ ਦਾ ਉਹਨਾਂ ਦਾ ਬਿਲਕੁਲ ਬਹੁਤ ਕੀਮਤੀ ਲਫ਼ਜ਼ ਹੈ ਜੋ ਉਹਨਾਂ ਨੇ ਕਿਹਾ। ਮੈਂ ਕਹਿੰਦਾ ਸ਼ਾਬਾਸ਼ ਹੈ ਬਹੁਤ ਬਹਾਦਰ ਬੰਦੇ ਨੇ, ਬੜੇ ਕੁਰਬਾਨੀ ਵਾਲੇ ਬੰਦੇ ਨੇ ਕਿ ਜਿਹਨੇ ਕਿ ਹਾਂ, ਜੋ ਮੈਂ ਕੀਤਾ ਉਸ ਵੇਲੇ ਸਾਨੂੰ ਦੁੱਖ ਸੀ, ਜੋ ਸਾਡੇ ਨਾਲ ਹੋਇਆ ਉਹਦੇ ਹਾਲਾਤ ਮੁਤਾਬਕ ਕੀਤਾ, ਜੋ ਕੀਤਾ ਮੈਂ ਸੱਚ ਬੋਲਿਆ। ਇਸ ਕਰਕੇ ਸੱਚ ਬੋਲਣ ਵਾਲੇ ਨੂੰ ਆਪ ਤਾਂ ਅਪੀਲ ਰਹਿਮ ਦੀ ਕੋਈ ਕਰਦਾ ਹੀ ਨਹੀਂ ਹੁੰਦਾ। ਤੁਸੀਂ ਦੇਖਣਾ ਕਿ ਦੇਸ਼ ਦੇ ਹਿੱਤ 'ਚ ਕੀ ਹੈ, ਕੌਮ ਦੇ ਹਿੱਤ 'ਚ ਕੀ ਹੈ, ਕਿ ਕੀ ਇਹ ਕੌਮ ਦੇ ਭਲੇ ਵਾਸਤੇ ਮੈਂ ਕੀਤਾ ਜਾਂ ਨਿੱਜੀ ਕੀਤਾ। ਅਗਰ ਮੈਂ ਕੋਈ ਨਿੱਜੀ ਜਾਇਦਾਦ ਪਿੱਛੇ ਕੀਤਾ, ਨਿੱਜੀ ਕਿਸੇ ਝਗੜੇ ਪਿੱਛੇ ਕੀਤਾ, ਤਾਂ ਤਾਂ ਮੇਰਾ ਨਿੱਜੀ ਹੈਗਾ। ਇਹ ਤਾਂ ਕੌਮ ਦੇ ਮਸਲੇ ਵਾਸਤੇ ਮੈਂ ਕੀਤਾ। ਇਸ ਕਰਕੇ ਉਹਦੇ ਬੜੇ ਡੂੰਘੇ ਅਰਥ ਨੇ। ਇਤਿਹਾਸਕ ਚਿੱਠੀ ਹੈ। ਮੈਂ ਉਹਦਾ ਮੈਂ ਸਮਝਦਾ ਕਿ ਜਿੰਨੀ ਤਾਰੀਫ ਕੀਤੀ ਜਾਵੇ ਥੋੜ੍ਹੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਬਲਵਿੰਦਰ ਸਿੰਘ ਭੂੰਦੜ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਲੋਕ ਸਭਾ ਨੂੰ ਲੈ ਕੇ ਜਿਹੜਾ ਹੈ ਉਹ ਵਿਚਾਰ ਚਰਚਾ ਹੋਈ ਹੈ ਕਿ ਕਿਵੇਂ ਚੋਣਾਂ ਲੜੀਆਂ ਜਾਣੀਆਂ ਨੇ। ਹਾਲਾਂਕਿ ਗੱਠਜੋੜ ਤੇ ਉਹਨਾਂ ਨੇ ਕਿਹਾ ਕਿ ਹਲੇ ਤੱਕ ਫਿਲਹਾਲ ਤਾਂ ਬਸਪਾ ਦੇ ਨਾਲ ਹੈ, ਇਸ ਤੋਂ ਇਲਾਵਾ ਕੋਈ ਗੱਲਬਾਤ ਨਹੀਂ ਹੋਈ, ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਿਰਕਾਰ ਮੁੜ ਤੋਂ ਨੌਂ ਮਾਰਚ ਦਾ ਰਿਸ਼ਤਾ ਜਿਹੜਾ ਉਹ ਇਕੱਠਾ ਹੋ ਪਾਉਂਦਾ ਹੈ ਜਾਂ ਨਹੀਂ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮੇਰੋਕ, ਚੰਡੀਗੜ੍ਹ।